ਕਿ ਇੱਧਰ ਖੜਾ ਫੋਰਡ ਛੱਤੀ ਸੌ, ਇਹ ਵੀ ਦੇਖ ਸਕਦੇ ਹੋ ਤੁਸੀਂ, ਸਤਾਸੀ ਮਾਡਲ ਹੈ, ਇੱਕ ਲੱਖ ਦਸ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ। ਤੇ ਬਾਕੀ ਇੱਧਰ ਖੜਾ ਜੀ ਸੋਨਾਲੀਕਾ, ਦੇਖ ਸਕਦੇ ਹੋ ਤੁਸੀਂ। ਤੇ ਇੱਧਰ ਖੜਾ ਐਚ ਐਮ ਟੀ ਉਣਾਹਠ ਗਿਆਰਾਂ, ਦੋ ਹਜ਼ਾਰ ਮਾਡਲ, ਤਿੰਨ ਲੱਖ ਪੱਚੀ ਹਜ਼ਾਰ ਰੁਪਏ ਡਿਮਾਂਡ ਆ, ਡੀ I engine, ਬਿਲਕੁਲ ਨਵਾਂ ਟਰੈਕਟਰ ਪਿਆ ਜੀ, ਦੇਖ ਸਕਦੇ। ਪੰਜਾਬ ਨੰਬਰ ਆ। ਸਵਰਾਜ ਅੱਠ ਸੌ ਪਚਵੰਜਾ ਖੜਾ ਜੀ, ਤਿੰਨ ਮਾਡਲ ਆ, ਦੋ ਲੱਖ ਸੱਤਰ ਹਜ਼ਾਰ ਰੁਪਏ ਡਿਮਾਂਡ ਆ। ਅੱਗੇ ਲੈ ਕੇ ਚੱਲਦੇ ਆ ਜੀ। ਅੱਗੇ ਖੜਾ ਜੀ ਮੈਸੀ, ਦੇਖ ਸਕਦੇ ਤੁਸੀਂ ਮੈਸੀ, ਤੇ ਚਾਰ ਲੱਖ ਸੱਠ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ। ਇਹ ਦੇਖ ਸਕਦੇ ਹੋ ਤੁਸੀਂ, ਬਿਲਕੁਲ ਨਵਾਂ ਟਰੈਕਟਰ ਪਿਆ ਜੀ, ਸੋਲਾਂ ਮਾਡਲ ਆ। ਤੇ ਅੱਗੇ ਖੜਾ ਜੀ ਅਰਜਨ, ਮਹਿੰਦਰਾ ਅਰਜਨ ਅਲਟਰਾ ਪੰਜ ਛੇ ਸੌ ਪੰਜ ਡੀ I, ਗਿਆਰਾਂ ਮਾਡਲ, ਤਿੰਨ ਲੱਖ ਅਠਾਸੀ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ। ਤੇ ਬਾਕੀ ਇੱਧਰ ਅੱਗੇ ਖੜਾ ਜੀ ਜੌਨ ਡੀਅਰ ਬਵੰਜਾ ਦਸ, ਦੇਖ ਸਕਦੇ ਹੋ ਤੁਸੀਂ ਬੰਪਰ ਵਗੈਰਾ, ਇੱਕੀ ਮਾਡਲ ਆ, ਸੱਤ ਲੱਖ ਪਚਵੰਜਾ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ। ਦੇਖ ਸਕਦੇ ਹੋ ਤੁਸੀਂ ਟਾਇਰ ਟੱਪਾ, ਟਾਇਰਾਂ ਦੀ ਕੰਡੀਸ਼ਨ ਦੇਖ ਸਕਦੇ ਹੋ ਜੀ ਤੁਸੀਂ, ਅੱਸੀ ਪਚਾਸੀ ਪੈਸੇ ਟਾਇਰ ਆ ਜੀ, ਦੇਖ ਸਕਦੇ ਹੋ ਤੁਹਾਡੇ ਸਾਹਮਣੇ ਆ। ਜੌਨ ਡੀਅਰ ਬਵੰਜਾ ਦਸ, ਬਿਲਕੁਲ ਨਵਾਂ ਟਰੈਕਟਰ ਪਿਆ ਜੀ। ਤੇ ਬਾਕੀ ਅੱਗੇ ਖੜਾ ਜੀ ਫਾਰਮ ਟਰੈਕ, ਫਾਰਮ ਟਰੈਕ ਗਿਆਰਾਂ ਮਾਡਲ ਆ, ਤਿੰਨ ਲੱਖ ਪਚਵੰਜਾ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ। ਦੇਖ ਸਕਦੇ ਹੋ ਤੁਸੀਂ, ਬਹੁਤ ਸਾਫ਼ ਹਾਲਤ ਦੇ ਵਿੱਚ ਪਿਆ ਟਰੈਕਟਰ। ਟਾਇਰਾਂ ਦੀ ਕੰਡੀਸ਼ਨ ਦੇਖ ਸਕਦੇ ਹੋ ਤੁਸੀਂ, ਟਾਇਰ ਟੱਪਾ ਅਗਲੇ ਤੇ ਪਿਛਲੇ ਹੈਗੇ ਸੱਤਰ ਪਝੱਤਰ ਪੈਸੇ ਟਾਇਰ ਆ। ਤੇ ਇੱਧਰ ਖੜਾ ਜੀ ਮਹਿੰਦਰਾ ਛੇ ਸੌ ਪੰਜ D I Arjun Novo D X deluxe, ਦੇਖ ਸਕਦੇ ਹੋ ਤੁਸੀਂ, ਜਮਾਂ ਨਵਾਂ ਟਰੈਕਟਰ ਪਿਆ ਜੀ ਤੁਹਾਡੇ ਸਾਹਮਣੇ ਆ। ਤੇ ਦੇਖ ਸਕਦੇ ਹੋ ਤੁਸੀਂ, ਵੀਹ ਮਾਡਲ ਆ, ਛੇ ਲੱਖ ਪਚਾਸੀ ਹਜ਼ਾਰ ਰੁਪਏ ਡਿਮਾਂਡ ਆ। ਬੰਪਰ ਬੰਪਰ ਦੇਖ ਸਕਦੇ ਹੋ ਤੁਸੀਂ, ਤੇ ਐਨ ਕੋਕਾ ਪੀਸ ਆ ਜੀ। ਆਹ ਸਤਾਨਵੇਂ ਮਾਡਲ ਆ, ਇੱਕ ਲੱਖ ਸੰਤਾਲੀ ਹਜ਼ਾਰ ਰੁਪਏ ਡਿਮਾਂਡ। ਸਵਰਾਜ ਸੱਤ ਸੌ ਪੈਂਤੀ ਐਫ ਈ, ਇੱਧਰ ਖੜਾ ਜੀ ਸਵਰਾਜ ਸੱਤ ਸੌ ਸਵਰਾਜ ਅੱਠ ਸੌ ਪਚਵੰਜਾ ਐਫ ਈ, ਗਿਆ ਦਸ ਮਾਡਲ, ਤਿੰਨ ਲੱਖ ਪਚਵੰਜਾ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ। ਇਹ ਵੀ ਬਿਲਕੁਲ ਸਾਫ਼ ਕੰਡੀਸ਼ਨ ਦੇ ਵਿੱਚ ਪਿਆ ਟਰੈਕਟਰ, ਜਮਾਂ ਨਵਾਂ ਟਰੈਕਟਰ ਪਿਆ ਜੀ। ਮਹਿੰਦਰਾ ਖੜਾ ਜੀ ਅਰਜਨ ਅਲਟਰਾ ਪੰਜ ਛੇ ਸੌ ਪੰਜ ਡੀ I, ਇਹਦੀ ਵੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਟਾਇਰ ਟੱਪਾ ਦੇਖ ਸਕਦੇ ਹੋ ਤੁਸੀਂ, ਤੇ ਰੰਗ ਰੋਗਨ ਵੀ ਪੂਰਾ ਵਧੀਆ ਪਿਆ ਜੀ, ਜਮਾਂ ਨਵਾਂ ਟਰੈਕਟਰ ਪਿਆ ਜੀ। ਦਸ ਮਾਡਲ ਆ, ਤਿੰਨ ਲੱਖ ਪਚਾਸੀ ਹਜ਼ਾਰ ਰੁਪਏ ਡਿਮਾਂਡ ਆ। ਤੇ ਬਾਕੀ ਇੱਧਰ ਖੜਾ ਜੀ ਐਚ ਐਮ ਟੀ ਉਣਾਹਠ ਗਿਆਰਾਂ, ਇਹ ਵੀ ਦੇਖ ਸਕਦੇ ਹੋ ਤੁਸੀਂ, ਦੋ ਲੱਖ ਪੰਜਾਹ ਹਜ਼ਾਰ ਰੁਪਏ ਡਿਮਾਂਡ ਆ, ਸਤਾਨਵੇਂ ਮਾਡਲ ਹੈ ਟਰੈਕਟਰ। ਤੇ ਬਾਕੀ ਅਰਜਨ ਖੜਾ ਜੀ ਇੱਧਰ, ਮਹਿੰਦਰਾ ਅਰਜਨ ਅਲਟਰਾ ਪੰਜ ਛੇ ਸੌ ਪੰਜ ਡੀ I, ਦਸ ਮਾਡਲ ਆ, ਤਿੰਨ ਲੱਖ ਬਿਆਸੀ ਹਜ਼ਾਰ ਰੁਪਏ ਡਿਮਾਂਡ ਆ। ਤੇ ਦੇਖ ਸਕਦੇ ਹੋ ਤੁਸੀਂ, ਬਿਲਕੁਲ ਸਾਫ਼ ਕੰਡੀਸ਼ਨ ਦੇ ਵਿੱਚ ਪਿਆ ਜੀ ਟਰੈਕਟਰ। ਤੇ ਬਾਕੀ ਇੱਧਰ ਖੜਾ ਜੀ ਸਵਰਾਜ ਅੱਠ ਸੌ ਪਚਵੰਜਾ ਐਫ ਈ, ਇਹਦੀ ਵੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। ਚੌਦਾਂ ਮਾਡਲ ਆ, ਚਾਰ ਲੱਖ ਬਹੱਤਰ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ। ਇਹ ਵੀ ਬਿਲਕੁਲ ਨਵਾਂ ਟਰੈਕਟਰ ਪਿਆ ਜੀ, ਦੇਖ ਸਕਦੇ ਹੋ ਤੁਹਾਡੇ ਸਾਹਮਣੇ ਆ। ਤੇ ਬਾਕੀ ਅੱਗੇ ਲੈ ਕੇ ਚੱਲਦੀ ਆ, ਟਰਾਲੀ ਵਿਕਾਊ ਹੈ ਅਠਾਹਠ ਹਜ਼ਾਰ ਰੁਪਏ ਦੀ, ਤੇ ਇੱਧਰ ਅੱਸੀ ਹਜ਼ਾਰ ਰੁਪਏ ਡਿਮਾਂਡ ਇਹਦੀ ਹੈ ਜੀ। ਤੇ ਬਾਕੀ ਅੱਗੇ ਟਰੈਕਟਰ ਬਹੁਤ ਖੜ੍ਹੇ ਆ ਜੀ। ਆਹ ਖੜਾ ਜੀ ਅੱਥਰਾ ਘੋੜਾ, ਦੇਖ ਸਕਦੇ ਤੁਸੀਂ, ਪੰਜਾਬ ਨੰਬਰ ਹੈ ਜੀ। ਇਹ ਖੜਾ ਜੀ ਸੋਨਾਲੀਕਾ ਬਾ ਦੋ ਮਾਡਲ ਆ, ਦੋ ਲੱਖ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ। ਤੇ ਬਾਕੀ ਅੱਗੇ ਲੈ ਕੇ ਚੱਲਦੇ ਹਾਂ ਜੀ। ਐਚ ਐਮ ਟੀ ਖੜਾ ਜੀ ਪੈਂਤੀ ਗਿਆਰਾਂ, ਤੇ ਇਹ ਨੱਬੇ ਮਾਡਲ ਆ, ਇੱਕ ਲੱਖ ਰੁਪਏ ਡਿਮਾਂਡ ਹੈ ਟਰੈਕਟਰ ਦੀ। ਬਾਕੀ ਇੱਧਰ ਖੜਾ ਜੀ ਐਚ ਐਮ ਟੀ ਪੱਚੀ ਗਿਆਰਾਂ, ਬਾਨਵੇਂ ਮਾਡਲ, ਇੱਕ ਲੱਖ ਵੀਹ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ, ਇਹ ਵੀ ਦੇਖ ਸਕਦੇ ਹੋ ਤੁਸੀਂ। ਬਾਕੀ ਮਹਿੰਦਰਾ ਖੜਾ ਜੀ ਬੀ ਦੋ ਸੌ ਪਝੱਤਰ ਡੀ I, ਪਚਾਨਵੇਂ ਮਾਡਲ, ਇੱਕ ਲੱਖ ਪਚਵੰਜਾ ਹਜ਼ਾਰ ਰੁਪਏ ਡਿਮਾਂਡ ਆ। ਤੇ ਇੱਧਰ ਖੜਾ ਜੀ ਸੋਨਾਲੀਕਾ ਡੀ ਐਸ ਸੱਤ ਸੌ ਡੀ I ਪੈਂਤੀ, ਤੇਰ੍ਹਾਂ ਮਾਡਲ ਆ, ਡਬਲ ਕਲੱਚ ਆ ਜੀ, ਤਿੰਨ ਲੱਖ ਦਸ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ, ਪੰਜਾਬ ਨੰਬਰ ਆ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਬਿਲਕੁਲ ਸਾਫ਼ ਕੰਡੀਸ਼ਨ ਦੇ ਵਿੱਚ ਪਿਆ ਜੀ ਟਰੈਕਟਰ। ਤੇ ਬਾਕੀ ਸਵਰਾਜ ਖੜਾ ਜੀ, ਸਵਰਾਜ ਅੱਠ ਸੌ ਪਚਵੰਜਾ, ਇਹਦੀ ਵੀ ਕੰਡੀਸ਼ਨ ਦੇਖ ਸਕਦੇ ਹੋ, ਚਾਰ ਮਾਡਲ ਆ, ਦੋ ਲੱਖ ਨੱਬੇ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ, ਦੇਖ ਸਕਦੇ ਹੋ ਤੁਸੀਂ। ਟਾਇਰ ਟੱਪਾ ਦੇਖ ਸਕਦੇ ਹੋ ਮਿੱਤਰੋ, ਟਾਇਰ ਸੱਠ ਪੈਂਹਠ ਪੈਸੇ ਹੈਗੇ ਜੀ ਅਗਲੇ ਤੇ ਪਿਛਲੇ। ਤੇ ਬਾਕੀ ਇੱਧਰ ਖੜੀ ਸਵਰਾਜ ਅੱਠ ਸੌ ਪਚਵੰਜਾ ਐਫ ਈ, ਦਸ ਮਾਡਲ ਆ, ਛੇ ਲੱਖ ਪੰਜਾਹ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ, ਦੇਖ ਸਕਦੇ ਹੋ ਤੁਸੀਂ, ਪੰਜਾਬ ਨੰਬਰ ਹੈ ਜੀ।